ਮੋਤੀ ਰਾਮਾ, ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਸਪੋਲੀਆਂ ਨੂੰ ਦੁੱਧ ਪਿਆਇਆ? ਤੇ ਮੋਤੀ ਰਾਮ ਇੱਕਦਮ ਮੰਨ ਗਿਆ, ਕਹਿੰਦਾ ਜੀ ਪਿਆਇਆ। ਕਹਿੰਦੇ ਸਪੋਲੀਏ ਸਪਾਲੀਏ ਨਾ ਕਹੋ, ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ। ਕਹਿੰਦੇ ਫਿਰ ਇੱਕੋ ਹੀ ਤਰੀਕਾ, ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ, ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ, ਹਿੰਦੂ ਐ, ਹਿੰਦੂ ਕੈਦੀਆਂ ਦੀ ਕਰਦਾ ਸੇਵਾ, ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ, ਅੱਜ ਕਹਿੰਦੇ ਆ ਇਸਲਾਮ ਕਬੂਲ ਲੈ। ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ, ਪਹਿਲਾਂ ਤੇ ਕਬੂਲ ਲੈਂਦਾ, ਸਾਹਿਬਜ਼ਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਹੁਣ ਆ ਤਾਜ਼ਾ ਤਾਜ਼ਾ ਮੱਥਾ ਟਿਕਿਆ, 2 ਦਿਨ ਹੋਏ ਐ, ਤੇ ਮਾਤਾ ਗੁਜਰ ਕੌਰ ਨੇ ਕਿਹਾ ਸੀ ਔਖਾ ਹੋਣਾ, ਮਹਿੰਗਾ ਹੋਣਾ, ਤੇ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਦੇ, ਕੁਛ ਮਹਿੰਗਾ ਨਹੀਂ। ਮਾਤਾ ਉਸ ਵੇਲੇ ਹੁਕਮ ਇਹ ਹੋਇਆ, ਕੋਹਲੂ ਚ ਇਹਦਾ ਟੱਬਰ ਪੀੜੋ। ਲੈ ਕੇ ਗਏ, ਕੋਹਲੂ ਗੱਡਿਆ ਹੋਇਆ, ਪਹਿਲਾਂ ਪੁੱਤ ਚੱਕਿਆ ਨਰੈਣਾ 6 ਸਾਲ ਦਾ, ਪੈਰਾਂ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਹਲੂ ਦੇ ਵਿੱਚ ਪਾਇਆ ਨਾ, ਪਚੀੜ ਦਿੱਤੇ ਪੈਰ, ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਹਲੂ ਚੋਂ, ਐ ਲੱਤਾਂ ਫਸਾਤੀਆਂ, ਗੋਡਿਆਂ ਤੱਕ ਆਇਆ, ਰੋਕ ਦਿਓ। ਚੀਕਾਂ ਮਾਰੇ ਨਿੱਕਾ ਜਿਹਾ ਨਿਆਣਾ, ਗੋਡਿਆਂ ਤੱਕ ਆਇਆ, ਹੱਡੀਆਂ ਚੂਰ ਚੂਰ ਕਰਤੀਆਂ। ਕਹਿੰਦੇ ਅਜੇ ਵੀ ਬਚਾ ਲਾਂਗੇ, ਮੰਨ ਜਾ। ਮੋਤੀ ਰਾਮ ਕਹਿਣ ਲੱਗਾ ਨਹੀਂ ਹੁਣ।